ਪਾਕਿਸਤਾਨ ਕੋਲ ਜਿਹੜਾ ਕਸ਼ਮੀਰ ਹੈ, ਉਹਨੂੰ ਵਾਪਸ ਲੈਣ ਦੀ ਗੱਲ ਜਿਹੜੀ ਤੁਸੀਂ ਪਹਿਲਾਂ ਕਹੀ ਸੀ ਵੀ ਵਾਪਸ ਲੈਣ ਦੀ ਗੱਲ ਚੱਲ ਰਹੀ ਆ, ਪਰ ਉਮਰ ਅਬਦੁੱਲਾ ਦਾ ਬਿਆਨ ਆਇਆ, ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਉੱਥੇ ਕਿਹਾ, ਉਹ ਕਹਿੰਦੇ ਸਾਨੂੰ ਕੀ ਆਪੱਤੀ ਹੋ ਸਕਦੀ ਹੈ, ਸਾਨੂੰ ਕੋਈ ਆਪੱਤੀ ਹੈ ਹੀ ਨਹੀਂ। ਉਹ ਕਹਿੰਦੇ ਸਾਨੂੰ ਕੀ, ਕਹਿੰਦੇ ਪਰ ਜੇ ਪਾਕਿਸਤਾਨ ਤੋਂ ਲੈਣਾ, ਕਹਿੰਦੇ ਵਧੀਆ ਗੱਲ ਆ, ਸਾਨੂੰ ਚਾਹੀਦਾ ਕਸ਼ਮੀਰ ਇੱਧਰ ਆ ਜਾਵੇ, ਪਰ ਕਹਿੰਦੇ ਚੀਨ ਕੋਲ ਜਿਹੜਾ ਹਿੱਸਾ ਹੈ ਉਹਦੇ ਬਾਰੇ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਚੀਨ ਵੀ ਤਾਂ ਦੱਬੀ ਫਿਰਦਾ।
ਉਹ ਤਾਂ ਅਸਲ ਦੇ ਵਿੱਚ ਨਸ ਦੱਬ ਰਹੇ ਹੈ। ਉਹਨੂੰ ਪਤਾ ਕਿ ਤੁਸੀਂ ਉਹਦੀ ਗੱਲ ਕਰੀ ਜਾਂਦੇ ਹੋ ਵੀ ਇੱਧਰ ਨੂੰ ਵੀ ਮਾੜਾ ਜਿਹਾ ਕਰੋ। ਇਹ ਗੱਲ ਰਾਹੁਲ ਗਾਂਧੀ ਦੇ ਵੱਲੋਂ ਵੀ ਕਿੰਨੀ ਵਾਰ ਕਹੀ ਜਾਂਦੀ ਹੈ। ਸੋ ਚੀਨ ਵਾਲੇ ਮਾਮਲੇ ਦੇ ਵਿੱਚ ਇਹ ਗੱਲ ਹੈਗੀ ਵੀ ਆ ਤੇ ਇਹ ਗੱਲ ਆਉਂਦੀ ਵੀ ਰਹੀ ਹੈ ਕਿ ਚੀਨ ਨੇ ਲਾਈਨ ਆਫ ਐਕਚੁਅਲ ਕੰਟਰੋਲ ਦੇ ਨਾਲ ਕਿੰਨਾ ਜ਼ਿਆਦਾ ਆਪਦਾ ਢਾਂਚਿਆਂ ਦੀ ਉਸਾਰੀ ਜਿਹੜੀ ਆ ਉਹ ਕੀਤੀ ਹੈ, ਕਿੰਨਾ ਇਲਾਕਾ ਜਿਹੜਾ ਆ ਉਹ ਦੱਬਿਆ ਹੋਇਆ, ਔਰ ਉਹਦੇ ਬਾਰੇ ਦੇ ਵਿੱਚ ਬੋਲਦੇ ਨਹੀਂ ਹੈ। ਇਹ ਗੱਲ ਦੇਖਣ ਵਾਲੀ ਹੈ, ਦੇਖਣ ਵਾਲੀ ਇਸ ਪੱਖ ਤੋਂ ਹੈ ਕਿ ਚੀਨ ਇਸ ਵਕਤ ਦੁਨੀਆ ਦੀ ਇੱਕ ਵੱਡੀ ਤਾਕਤ ਜਿਹੜੀ ਆ ਉਹ ਹੈਗਾ, ਔਰ ਉਹਦੇ ਨਾਲ ਇਸ ਤਰ੍ਹਾਂ ਦੇ ਹਾਲਾਤ ਦੇ ਨਾਲ ਡੀਲ ਨਹੀਂ ਇੰਡੀਆ ਕਰ ਸਕਦਾ। ਸੋ ਪਾਕਿਸਤਾਨ ਦੇ ਮਾਮਲੇ ਦੇ ਵਿੱਚ ਸਾਰੀ ਪੋਲੀਟੀਕਲ ਲੀਡਰਸ਼ਿਪ ਇਹ ਗੱਲ ਸਮਝਦੀ ਹੈ ਕਿ ਇੱਥੇ ਇਹ ਗੱਲਾਂ ਕਹੀਆਂ ਜਾ ਸਕਦੀਆਂ ਨੇ ਕਿਉਂਕਿ ਉਹ ਕੰਪੈਰੀਟਿਵਲੀ ਕਮਜ਼ੋਰ ਸਥਿਤੀ ਦੇ ਵਿੱਚ ਹੈਗੇ ਆ, ਤੇ ਚੀਨ ਦੇ ਮਾਮਲੇ ਦੇ ਵਿੱਚ ਕਿਉਂਕਿ ਉਹ ਤਾਕਤਵਰ ਸਥਿਤੀ ਦੇ ਵਿੱਚ ਆ ਤਾਂ ਉੱਥੇ ਜ਼ੁਬਾਨ ਜਿਹੜੀ ਆ ਉਹ ਬੰਦ ਹੋ ਜਾਂਦੀ।